मामला तलवंटी नहर थाना चढेर जिला अमृतसर ਦਾ ਹੈ ਡੇਰਾ ਬਾਬਾ ਨਾਨਕ ਅਤੇ ਕਲਾਨੌਰ ਲੱਕ ਜਿਲ੍ਹਾਗਾਤਾਰ ਫਾਇਰਿੰਗ ਦੇ ਮਾਮਲੇ ਸਾਹਮਣੇ ਆ ਰਹੇ ਹਨ ਅਜੇ ਵੀਤੀ ਰਾਤ ਡੇਰਾ ਬਾਬਾ ਨਾਨਕ ਚ ਗੋਲੀ ਕਾਂਡ ਦਾ ਮਾਮਲਾ ਠੰਡਾ ਹੋਇਆ ਨਹੀਂ ਸੀ ਕਿ ਅੱਜ ਦੁਪਹਿਰ ਕਲਾਨੌਰ ਇੱਕ ਸਲੂਨ ਦੇ ਪਾਰ ਗੋਲੀ ਚਲੰਦ ਦਾ ਮਾਮਲਾ ਸਾਹਮਣੇ ਆਇਆ ਹੈ ਜਿਸ ਇੱਕ ਨੌਜਵਾਨ ਦੇ ਚਖਮੀ ਹੁੰਦੀ ਖਬਰ ਹੈ ਘਟਨਾ ਦੀ ਸੂਚਨਾ ਮਿਲਤੇ ਹੀ ਮੌਕੇ ਤੇ ਪੁਲਸ ਪਹੁੰਚੀ ਅਤੇ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ ਇਸ ਸਪੰਤੀ ਪੁਲਸ ਅਧਿਕਾਰੀ ਨੇ ਦੱਸਿਆ ਕਿ ਪੈਸਿਆਂ ਦੇ ਲੈਣ ਦੇ ਨੂੰ ਲੈ ਕੇ ਦੋ ਵਿਅਕਤੀਆਂ 'ਚ ਸਲੂਨ ਦੇ ਬਾਹਰ ਝਗੜਾ ਹੋਇਆ ਸੀ ਅਤੇ ਇਸ ਝਗੜੇ ਦੌਰਾਨ ਹਰਜੀਤ ਸਿੰਘ ਦੇ ਹੱਥ 'ਚ ਗੋਲੀ ਲੱਗਣ ਦੀ ਖਬਰ ਸੀ ਜਿਸ ਨੂੰ ਗਰਤਾਸਪੁਰ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਜਦਕਿ ਦੂਸਰੀ ਤਿਰਤਰ ਨੌਜਵਾਨ ਜਿਸ ਦਾ ਦੋਸ਼ ਹੈ ਕਿ ਉਸਨੇ ਗੋਲੀ ਚਲਾਈ ਹੈ ਉਹ ਮੌਕੇ ਤੋਂ ਫਰਾਰ ਹੈ ਜਿਸ ਦੀ ਭਾਲ ਕੀਤੀ ਜਾ ਰਹੀ ਹੈ ਅੱਜ ਮੈਂ ਨਾ ਡਿਊਟੀ ਅਫਸਰ ਸੀ ਥਾਣੇ ਤੇ ਮੁਲਛੀ ਨੇ ਕਰੀਬ 1 ਵਜੇ ਮੈਨੂੰ ਇੰਟੀਮੀਟ ਕੀਤਾ ਕਿ ਸੀਐਸ சிஹ்சி ਕਲਨੌਰ ਕਿਸੇ ਗੋਲੀ ਲੱਗੀ ਹੈ ਤੇ ਉੱਥੇ ਦੇਖੋ ਜਾ ਕੇ ਕਾਰਵਾਈ ਕਰਿਓ ਕਿ ਕੀ ਗੱਲ ਹੋਈ ਹੈ ਮੈਂ ਤੇ ਆਪਣੇ ਨਾਲ ਕੁਝ ਸਾਥੀ ਕਰਮਚਾਰੀ ਉੱਥੇ ਗਏ ਥਾਣੇ ਸੋਰੀ சிஹ்சி ਤੇ ਉੱਥੇ ਜਾ ਕੇ ਦੇਖਿਆ ਕਿ ਹਰਜੀਤ ਸਿੰਘ ਉਹ ਹੈਪੀ ਸਨ ਆਫ ਪ੍ਰੇਮ ਲਾਲ ਬਸ ਇੱਤੀ ਦੋਵਾਲ ਥਾਣਾ ਕਲਨੌਰ ਉਹਦੇ ਖੱਬੇ ਹੱਥ ਵਿੱਚ ਗੋਲੀ ਲੱਗੀ ਹੋਈ ਸੀ ਉਹਦੇ ਕਹਿਣ ਦੇ ਮਤਲਬ ਪੱਟੀ ਕੀਤੀ ਹੋਈ ਸੀ ਤਾਂ ਉਹਦੇ ਕਹਿਣ ਦੇ ਮਤਲਬ ਕਿ ਡਾਕਟਰਾਂ ਨੇ ਉਹਨੂੰ ਰੈਫਰ ਕਰ ਦਿੱਤਾ ਮੁਸਤਫਾ ਅਸੀਂ ਮੈਂ ਇਸ ਮੇਰੇ ਸਾਥੀ ਆਪਣੇ ਮੌਕਾਵਰਦਾ ਤੇ ਗਏ ਅਗਵਾਨ ਰੋੜ ਦੇ ਉੱਤੇ ਉੱਤੇ ਇੱਕ ਸੈਲੂਨ ਸੀ ਉਹਦੇ ਬਾਹਰ ਪਤਾ ਲੱਗਾ ਕਿ ਇਹਦੇ ਹਰਜੀਤ ਸਿੰਘ ਹੈਪੀ ਅਤੇ ਜਿਹੜਾ ਮਲਕੀਤ ਸਿੰਘ ਉਹ ਬੱਬੋ son of ਤਰਸੀਮ ਸਿੰਘ ਵਾਸੀ ਖਦਰ ਇਹਨਾਂ ਦੀ ਆਪਸ ਵਿੱਚ ਲੜਾਈ ਪਹਿਲਾਂ ਤੋਤੂ ਮੈਮਾ ਵੀ ਫਿਰ ਹੱਥੋਂ ਪਾਈ ਹੋਈ ਹੈ ਹੱਥੋਂ ਪਾਈ ਦੇ ਦੌਰਾਨ ਹੀ ਜਿਹੜੀ ਹੈ ਇਹਦੇ ਹਰਜੀਤ ਸਿੰਘ ਉਹ ਹੈਪੀ ਦੇ ਖੱਬੇ ਹੱਥ ਤੇ ਅੰਗੂਠੇ ਲੱਗੇ ਜਿਹੜੀ ਗੋਲੀ ਕਰਾਸ ਕਰ ਗਈ ਹੈ ਜਿਹੜੀ ਲੜਾਈ ਹੋਈ ਹੈ ਕਿ ਇਹਦਾ ਕਾਰਨ ਕੀ ਹੈ ਇਹਦੇ ਇਹਨਾਂ ਦੇ ਕਹਿ ਮਤਾਂਕ ਕਿ ਇਹਨਾਂ ਦਾ ਕੁਝ ਪੈਸਿਆਂ ਦਾ ਲੈਣ ਦੇਣ ਸੀ ਆਪਸ ਵਿੱਚ ਉਹ ਪੈਸੇ ਜਿਹੜੇ ਆ ਉਹ ਜਦੋਂ ਹੁਣ ਰੈਫਰ ਕਰ ਦਿੱਤਾ ਗੁਰਦਾਸਪੁਰ ਐਡਮਿਟ ਨੇ ਤੇ ਇੰਟੀਮੇਸ਼ਨ ਮਿਲਦੀ ਹੈ ਤੇ ਜਾਂਦੇ ਆ ਬਿਆਨ ਲੈ ਕੇ ਬਿਆਨ ਲਿਖਣ ਜਦੋਂ ਬਿਆਨ ਲਿਖਾਂਗੇ ਉਹਦੇ ਵਿੱਚ ਡਿਸਕਲੋਜ਼ ਜੋ ਵੀ ਹੋਊਗਾ ਤੇ ਉਹ ਤੁਹਾਨੂੰ ਬਾਅਦ ਚ ਦੱਸ ਦਿੱਤਾ ਜਾਏਗਾ ਤੇ ਫਿਲਹਾਲ ਆਪਾਂ ਜਦੋਂ ਵੀ ਇੰਟੀਮੇਸ਼ਨ ਮਿਲਦੀ ਹੈ ਅਸੀਂ ਉਹਨਾਂ ਦਾ ਬਿਆਨ ਲੈ ਕੇ ਜਿਹੜੀ ਵੀ ਅਗਲੀ ਕਾਨੂੰਨੀ ਕਾਰਵਾਈ ਹੈ ਉਹਨਾਂ ਵਿੱਚ ਲਿਆ ਰਹੇ ਜਿਹਨੇ ਗੋਲੀ ਚ ਲਈ ਹੈ ਉਹ ਬੰਦਾ ਉਹ ਮੌਕੇ ਤੋਂ ਜੀ ਭੱਜ ਗਿਆ ਆਪਣੇ ਵੈਪਨ ਸਮੇਤ ਤੇ ਹਸਪਤਾਲ ਦੇ ਦਿਸਾਂਦਰ ਦੇਸ਼ ਤੇ ਅਲੱਗ-ਅਲੱਗ ਟੀਮਾਂ ਜਿਹੜੀਆਂ ਵਾਂ ਉਹਨਾਂ ਦੀ ਇਹ ਪਾਲ ਕਰ ਰਹੀਆਂ ਵੈਪਨ ਰਿਕਵਰ ਹੋਇਆ ਨਹੀਂ ਵੈਪਨ ਅਜੇ ਤੱਕ ਨਹੀਂ ਰਿਕਵਰ ਹੋਇਆ